ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ ਹੈ। SDRF ਦੇ ਅੰਕੜੇ ਜਾਰੀ ਕਰਦੇ ਹੋਏ ਆਪ ਸਰਕਾਰ ਨੇ ਭਾਜਪਾ ਦੇ ਝੂਠ ਦਾ ਪਰਦਾਫਾਸ਼ ਕੀਤਾ ਹੈ। ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਕੇਂਦਰ ਸਰਕਾਰ ਦੇ ਵੱਲੋਂ ਸਿਰਫ ਇੱਕ ਹਜ਼ਾਰ ਪੰਜ ਸੌ ਬਿਆਸੀ ਕਰੋੜ ਰੁਪਏ ਹੀ ਮਿਲੇ ਨੇ, ਜਦਕਿ ਪੰਜਾਬ ਸਰਕਾਰ ਨੇ ਇਸੇ ਸਮੇਂ ਦੌਰਾਨ ਆਫਤ ਰਾਹਤ ਉੱਤੇ ਛੇ ਸੌ ਉਣੰਜਾ ਕਰੋੜ ਰੁਪਏ ਖਰਚੇ ਨੇ। ਹਰਪਾਲ ਚੀਮਾ ਨੇ ਭਾਜਪਾ ਆਗੂਆਂ ਉੱਤੇ ਤਿੱਖਾ ਹਮਲਾ ਕਰਦਿਆਂ ਕਿਹਾ ਕਿ ਉਹ ਜਨਤਾ ਨੂੰ ਆਫਤ ਰਾਹਤ ਮਾਮਲੇ ਵਿੱਚ ਜਾਣਬੁੱਝ ਕੇ ਗੁੰਮਰਾਹ ਕਰ ਰਹੇ ਨੇ ਅਤੇ ਪੰਜਾਬ ਦੇ ਦੁੱਖ ਦਰਦ ਦੇ ਨਾਲ ਖੜਨ ਦੀ ਬਜਾਏ ਆਪਣੀ ਰਾਜਨੀਤੀ ਚਮਕਾਉਣ ਵਿੱਚ ਜ਼ਿਆਦਾ ਰੁੱਝੇ ਹੋਏ ਨੇ। ਉਹਨਾਂ ਨੇ ਭਾਜਪਾ ਨੂੰ ਖੁੱਲ੍ਹੀ ਚੁਣੌਤੀ ਦਿੰਦੇ ਹੋਏ ਕਿਹਾ ਕਿ SDRF ਵਿੱਚ ਕੇਂਦਰ ਸਰਕਾਰ ਦਾ ਸਾਲਾਨਾ ਯੋਗਦਾਨ ਜਨਤਕ ਕੀਤਾ ਜਾਵੇ। ਚਲੋ ਤੁਹਾਨੂੰ ਦੱਸਦੇ ਹਾਂ ਸਾਲਾਨਾ ਅੰਕੜਿਆਂ ਬਾਰੇ। ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦੇ ਵਿੱਚ ਦੋ ਸੌ ਅੱਠ ਕਰੋੜ ਮਿਲੇ, ਇਕਾਹਠ ਕਰੋੜ ਖਰਚੇ ਗਏ। ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਵਿੱਚ ਛੇ ਸੌ ਪੰਤਾਲੀ ਕਰੋੜ ਮਿਲੇ, ਉਸ ਵਿੱਚੋਂ ਚਾਰ ਸੌ ਵੀਹ ਕਰੋੜ ਰੁਪਏ ਖਰਚੇ ਗਏ। ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਵਿੱਚ ਚਾਰ ਸੌ ਅਠਾਸੀ ਕਰੋੜ ਮਿਲੇ, ਉਸ ਵਿੱਚੋਂ ਸਤਾਈ ਕਰੋੜ ਰੁਪਏ ਖਰਚੇ ਗਏ। ਦੋ ਹਜ਼ਾਰ ਪੱਚੀ ਤੋਂ ਛੱਬੀ ਵਿੱਚ ਦੋ ਸੌ ਇਕਤਾਲੀ ਕਰੋੜ ਮਿਲੇ, ਇਸ ਵਿੱਚੋਂ ਇੱਕ ਸੌ ਚਾਲੀ ਕਰੋੜ ਰੁਪਏ ਖਰਚੇ ਗਏ। ਮੰਤਰੀ ਚੀਮਾ ਨੇ ਕਿਹਾ ਕਿ ਇਹ ਸਾਫ਼ ਹੈ ਕਿ ਪੰਜਾਬ ਨੂੰ ਕੇਂਦਰ ਤੋਂ ਪੈਸਾ ਘੱਟ ਮਿਲਿਆ ਹੈ, ਪਰ ਭਾਜਪਾ ਆਗੂ ਝੂਠੀ ਕਹਾਣੀ ਬਣਾ ਕੇ ਲੋਕਾਂ ਨੂੰ ਭਟਕਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਵਿੱਚ ਲੱਗੇ ਰਹਿੰਦੇ ਨੇ। ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਇੱਕ ਵੱਡਾ ਖੁਲਾਸਾ ਸਾਹਮਣੇ ਆਇਆ ਹੈ। SDRF ਦੇ ਅੰਕੜੇ ਜਾਰੀ ਕਰਦੇ ਹੋਏ ਆਪ ਸਰਕਾਰ ਨੇ ਭਾਜਪਾ ਦੇ ਝੂਠ ਦਾ ਪਰਦਾਫਾਸ਼ ਕੀਤਾ ਹੈ। ਮੰਤਰੀ ਹਰਪਾਲ ਸਿੰਘ ਚੀਮਾ ਨੇ ਦੱਸਿਆ ਕਿ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਪੰਜਾਬ ਨੂੰ ਕੇਂਦਰ ਸਰਕਾਰ ਦੇ ਵੱਲੋਂ ਸਿਰਫ ਇੱਕ ਹਜ਼ਾਰ ਪੰਜ ਸੌ ਬਿਆਸੀ ਕਰੋੜ ਰੁਪਏ ਹੀ ਮਿਲੇ ਨੇ, ਜਦਕਿ ਪੰਜਾਬ ਸਰਕਾਰ ਨੇ ਇਸੇ ਸਮੇਂ ਦੌਰਾਨ ਆਫਤ ਰਾਹਤ ਉੱਤੇ ਛੇ ਸੌ ਉਣੰਜਾ ਕਰੋੜ ਰੁਪਏ ਖਰਚੇ ਨੇ। ਹਰਪਾਲ ਚੀਮਾ ਨੇ ਭਾਜਪਾ ਆਗੂਆਂ ਉੱਤੇ ਤਿੱਖਾ ਹਮਲਾ ਕਰਦਿਆਂ ਕਿਹਾ ਕਿ ਉਹ ਜਨਤਾ ਨੂੰ ਆਫਤ ਰਾਹਤ ਮਾਮਲੇ ਵਿੱਚ ਜਾਣਬੁੱਝ ਕੇ ਗੁੰਮਰਾਹ ਕਰ ਰਹੇ ਨੇ ਅਤੇ ਪੰਜਾਬ ਦੇ ਦੁੱਖ ਦਰਦ ਦੇ ਨਾਲ ਖੜਨ ਦੀ ਬਜਾਏ ਆਪਣੀ ਰਾਜਨੀਤੀ ਚਮਕਾਉਣ ਵਿੱਚ ਜ਼ਿਆਦਾ ਰੁੱਝੇ ਹੋਏ ਨੇ। ਉਹਨਾਂ ਨੇ ਭਾਜਪਾ ਨੂੰ ਖੁੱਲ੍ਹੀ ਚੁਣੌਤੀ ਦਿੰਦੇ ਹੋਏ ਕਿਹਾ ਕਿ SDRF ਵਿੱਚ ਕੇਂਦਰ ਸਰਕਾਰ ਦਾ ਸਾਲਾਨਾ ਯੋਗਦਾਨ ਜਨਤਕ ਕੀਤਾ ਜਾਵੇ। ਚਲੋ ਤੁਹਾਨੂੰ ਦੱਸਦੇ ਹਾਂ ਸਾਲਾਨਾ ਅੰਕੜਿਆਂ ਬਾਰੇ। ਦੋ ਹਜ਼ਾਰ ਬਾਈ ਦੋ ਹਜ਼ਾਰ ਤੇਈ ਦੇ ਵਿੱਚ ਦੋ ਸੌ ਅੱਠ ਕਰੋੜ ਮਿਲੇ, ਇਕਾਹਠ ਕਰੋੜ ਖਰਚੇ ਗਏ। ਦੋ ਹਜ਼ਾਰ ਤੇਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਵਿੱਚ ਛੇ ਸੌ ਪੰਤਾਲੀ ਕਰੋੜ ਮਿਲੇ, ਉਸ ਵਿੱਚੋਂ ਚਾਰ ਸੌ ਵੀਹ ਕਰੋੜ ਰੁਪਏ ਖਰਚੇ ਗਏ। ਦੋ ਹਜ਼ਾਰ ਚੌਵੀ ਤੋਂ ਲੈ ਕੇ ਦੋ ਹਜ਼ਾਰ ਪੱਚੀ ਵਿੱਚ ਚਾਰ ਸੌ ਅਠਾਸੀ ਕਰੋੜ ਮਿਲੇ, ਉਸ ਵਿੱਚੋਂ ਸਤਾਈ ਕਰੋੜ ਰੁਪਏ ਖਰਚੇ ਗਏ। ਦੋ ਹਜ਼ਾਰ ਪੱਚੀ ਤੋਂ ਛੱਬੀ ਵਿੱਚ ਦੋ ਸੌ ਇਕਤਾਲੀ ਕਰੋੜ ਮਿਲੇ, ਇਸ ਵਿੱਚੋਂ ਇੱਕ ਸੌ ਚਾਲੀ ਕਰੋੜ ਰੁਪਏ ਖਰਚੇ ਗਏ। ਮੰਤਰੀ ਚੀਮਾ ਨੇ ਕਿਹਾ ਕਿ ਇਹ ਸਾਫ਼ ਹੈ ਕਿ ਪੰਜਾਬ ਨੂੰ ਕੇਂਦਰ ਤੋਂ ਪੈਸਾ ਘੱਟ ਮਿਲਿਆ ਹੈ, ਪਰ ਭਾਜਪਾ ਆਗੂ ਝੂਠੀ ਕਹਾਣੀ ਬਣਾ ਕੇ ਲੋਕਾਂ ਨੂੰ ਭਟਕਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਵਿੱਚ ਲੱਗੇ ਰਹਿੰਦੇ ਨੇ।